ਬਿਖਿਅਨ ਸਿਉ ਕਾਹੇ ਰਚਿਓ ਨਿਮਖ ਨਾ ਹੋਹਿ ਉਦਾਸ। ਕਹੁ ਨਾਨਕ ਭਜ ਹਰ ਮਨਾ ਪਰੈ ਨ ਜਮ ਕੀ ਫਾਸ। ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਇਸ ਪਾਵਨ ਸ਼ਲੋਕ ਦੇ ਰਾਹੀਂ ਸਾਨੂੰ ਸਮਝਾਉਂਦੇ ਹਨ ਕਿ ਅਸੀਂ ਕਿਵੇਂ ਆਪਣੇ ਜੀਵਨ ਦੇ ਵਿੱਚ ਔਗਣ ਵਿਕਾਰਾਂ ਰੂਪੀ ਬਿੱਖ ਇਕੱਠਾ ਕਰਦੇ ਰਹਿੰਦੇ ਹਾਂ, ਭਾਵ ਕਿ ਅਸੀਂ ਔਗਣਾਂ ਵਾਲਾ, ਵਿਕਾਰਾਂ ਵਾਲਾ ਜੀਵਨ ਬਤੀਤ ਕਰਦੇ ਹਾਂ। ਬਿੱਖ ਤੋਂ ਭਾਵ ਕਿ ਜ਼ਹਿਰ, ਜਿਵੇਂ ਇੱਕ ਜ਼ਹਿਰ ਖਾਣ ਦੇ ਨਾਲ ਸਾਡਾ ਸਰੀਰ ਖਤਮ ਹੋ ਸਕਦਾ ਹੈ, ਸਾਡੀ ਸਰੀਰਕ ਤੌਰ ਤੇ ਮੌਤ ਹੋ ਸਕਦੀ ਹੈ, ਤਿਵੇਂ ਹੀ ਅਸੀਂ ਜੇਕਰ ਆਪਣੇ ਜੀਵਨ ਦੇ ਵਿੱਚ ਔਗਣ ਵਿਕਾਰ ਇਕੱਠੇ ਕਰਾਂਗੇ ਤਾਂ ਅਸੀਂ ਆਤਮਿਕ ਤੌਰ ਤੇ ਮਰ ਸਕਦੇ ਹਾਂ। ਸਤਿਗੁਰੂ ਜੀ ਕਹਿੰਦੇ ਹਨ, ਬਿਖਿਅਨ ਸਿਉ ਕਾਹੇ ਰਚਿਓ ਨਿਮਖ ਨਾ ਹੋਹੇ ਉਦਾਸ। ਕਿ ਇੱਕ ਨਿਮਖ ਮਾਤਰ ਵੀ, ਇੱਕ ਥੋੜ੍ਹੇ ਸਮੇਂ ਲਈ ਵੀ ਤੂੰ ਇਹਨਾਂ ਔਗਣਾਂ ਤੋਂ, ਇਹਨਾਂ ਵਿਕਾਰਾਂ ਤੋਂ ਮੁਕਤ ਕਿਉਂ ਨਹੀਂ ਹੋ ਰਿਹਾ? ਕਹੋ ਨਾਨਕ ਭਜ ਹਰ ਮਨਾ ਪਰੈ ਨਾ ਜਮ ਕੀ ਫਾਂਸ। ਸਤਿਗੁਰੂ ਜੀ ਕਹਿੰਦੇ ਹਨ ਕਿ ਇਹਨਾਂ ਔਗਣਾਂ ਰੂਪੀ ਜਮਾਂ ਤੋਂ ਬਚਣ ਦਾ ਇੱਕ ਹੀ ਤਰੀਕਾ ਹੈ, ਉਹ ਹੈ ਭਜ ਹਰ ਮਨਾ। ਹੇ ਮੇਰੇ ਮਨ, ਉਸ ਵਾਹਿਗੁਰੂ ਜੀ ਦੇ ਸ਼ੁਭ ਗੁਣਾਂ ਨੂੰ, ਰੱਬੀ ਗੁਣਾਂ ਨੂੰ ਚੇਤੇ ਕਰ। ਸਤਿਗੁਰੂ ਜੀ ਨੇ ਆਪਣੀ ਬਾਣੀ ਦੇ ਅੰਦਰ ਜਮਾਂ ਦੀ ਪਰਿਭਾਸ਼ਾ ਐਵੇਂ ਦਿੱਤੀ ਹੈ: ਮਾਇਆ ਮੋਹ ਪ੍ਰੇਤ ਹੈ, ਕਾਮ ਕ੍ਰੋਧ ਅਹੰਕਾਰਾ, ਇਹ ਜਮ ਕੀ ਸਰਕਾਰ ਹੈ, ਇਹਨਾਂ ਉੱਪਰ ਜਮ ਕਾ ਡੰਡ ਕਰਾਰਾ। ਇਹ ਔਗਣ, ਇਹ ਵਿਕਾਰ ਅੱਜ ਜਿਉਂਦੇ ਜੀ ਸਾਡੇ ਲਈ ਇੱਕ ਜਮ ਹਨ। ਇਹਨਾਂ ਔਗਣਾਂ ਤੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਛੁੱਟਣ ਦਾ ਇੱਕ ਹੀ ਤਰੀਕਾ ਦਿੱਤਾ ਹੈ, ਉਹ ਉਸ ਵਾਹਿਗੁਰੂ ਜੀ ਦੇ ਰੱਬੀ ਗੁਣਾਂ ਨੂੰ ਚੇਤੇ ਕਰਨਾ, ਉਸ ਵਾਹਿਗੁਰੂ ਜੀ ਦੇ ਸਿਮਰਨ ਵਿੱਚ ਜੁੜਨਾ, ਉਹਦੇ ਨਾਮ ਵਿੱਚ ਜੁੜ ਕੇ ਇਹਨਾਂ ਜਮਾਂ ਤੋਂ, ਇਹਨਾਂ ਔਗਣਾਂ ਤੋਂ ਮੁਕਤ ਹੋ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।